ਵਿਧਾਨ ਸਭਾ ਹਲਕਾ ਮਜੀਠਾ ਤੋਂ ਮੌਜੂਦਾ ਵਿਧਾਇਕਾ ਸ਼੍ਰੀਮਤੀ ਗਵੀਨ ਕੌਰ ਮਜੀਠੀਆ ਨੇ ਹਲਕੇ ਦੇ ਪਿੰਡ ਦਬੁਰਜੀ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨਾਲ ਅਹਿਮ ਮੀਟਿੰਗ ਦੌਰਾਨ ਸੰਬੋਧਨ ਕਰਦਿਆਂ ਕਿਹਾ ਕਿ ਮੌਜੂਦਾ ਸਰਕਾਰ ਬਦਲਾਖੋਰੀ ਦੀ ਨੀਤੀ ਤਹਿਤ ਵਿਜੀਲੈਂਸ ਰਾਹੀਂ ਸੀਨੀਅਰ ਅਕਾਲੀ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਖਿਲਾਫ ਆਮਦਨ ਤੋਂ ਵੱਧ ਜੋ ਵੀ ਜਾਇਦਾਦ ਬਣਾਉਣ ਸੰਬੰਧੀ ਕਥਿਤ ਤੌਰ ਤੇ ਝੂਠੇ ਮਾਮਲੇ ਦਰਜ ਕੀਤੇ ਹਨ, ਉਹ ਸਿਰਫ ਮਜੀਠੀਆ ਨੂੰ ਬਦਨਾਮ ਕਰਨ ਤੋਂ ਇਲਾਵਾ ਕੁਝ ਵੀ ਨਹੀਂ ਹਨ। ਉਹਨਾਂ ਕਿਹਾ ਕਿ ਵਿਜੀਲੈਂਸ ਵੱਲੋਂ ਮਜੀਠੀਆ ਖਿਲਾਫ ਜੋ ਵੀ ਕਹਾਣੀਆਂ ਘੜੀਆਂ ਹਨ, ਕਥਿਤ ਤੌਰ ਤੇ ਸਭ ਝੂਠੀਆਂ ਹਨ, ਜੋ ਕਿ ਹੁਣ ਤੱਕ ਨਾ ਤਾਂ ਕੁਝ ਸਾਬਤ ਕਰ ਸਕੀ ਹੈ। ਇਸ ਮੌਕੇ ਉਹਨਾਂ ਕਿਹਾ ਕਿ ਹਲਕੇ ਦੇ ਵਰਕਰਾਂ ਵੱਲੋਂ ਉਹਨਾਂ ਨੂੰ ਪੂਰਨ ਸਹਿਯੋਗ ਕੀਤਾ ਜਾ ਰਿਹਾ ਹੈ। ਇਸ ਮੌਕੇ ਕੁਲਜੀਤ ਸਿੰਘ ਬਰਾੜ, ਗਗਨਦੀਪ ਸਿੰਘ ਭਕਨਾ, ਤਲਵਿੰਦਰ ਸਿੰਘ ਸਰਕਾਰੀਆ, ਸਤਪਾਲ ਸਿੰਘ ਗੋਲਟੀ ਆਦਿ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਾਰਟੀ ਵਰਕਰ ਹਾਜ਼ਰ ਸਨ।
ਡਟ ਕੇ ਹੁਣ ਐਕਟਿਵ ਹੋ ਜਾਓ। ਬਹੁਤ ਅ, ਬਹੁਤ ਸਾਰੇ ਹੈਗੇ ਇਹੋ ਜਿਹੇ ਬੰਦੇ ਜਿਹੜੇ ਸਾਡੇ ਖਿਲਾਫ ਸਾਜ਼ਿਸ਼ਾਂ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਹੈ ਢਾਉਣ ਦੀ। ਬੜਾ ਹੌਸਲਾ ਮਿਲਦਾ ਹੈ, ਸਾਰਿਆਂ ਨੇ ਬੜਾ ਸਾਥ ਦਿੱਤਾ ਹੈ ਇਹ ਜਿਹੇ ਅ, ਮੁਸ਼ਕਿਲ ਮੌਕੇ 'ਚ, ਜਦ ਅ, ਸਰਕਾਰਾਂ ਦਾ ਇੰਨਾ ਧੱਕਾ ਹੋ ਰਿਹਾ ਸਾਡੇ ਨਾਲ। ਜਿਹੜੀ ਸਾ- ਸਾਡਾ ਇਹ ਵੱਡਾ ਪਰਿਵਾਰ ਹੈ ਮਜੀਠਾ ਪਰਿਵਾਰ, ਸਾਰਿਆਂ ਨੇ ਬੜਾ ਸਾਥ ਦਿੱਤਾ ਸਾਡਾ।
ਮਜੀਠੀਆ ਸਾਹਿਬ ਨੂੰ ਤੁਸੀਂ ਮਿਲ ਕੇ ਆਏ ਜੀ, ਕਿੱਦਾਂ?
ਚੜ੍ਹਦੀ ਕਲਾ 'ਚ ਨੇ।
ਸਰਕਾਰ ਵੱਲੋਂ ਜਿਹੜੇ ਇਲਜ਼ਾਮ ਜਾਂ ਲਾਏ ਜਾ ਰਹੇ ਆ, ਇੱਥੇ ਵੀ ਪ੍ਰਾਪਰਟੀ, ਉੱਥੇ ਵੀ, ਇਦਾਂ ਦਾ ਕੁਝ ਨਿਕਲਿਆ ਵਾ?
ਹਜੇ ਤਾਈਂ ਤਾਂ ਕੁਝ ਨਹੀਂ ਨਿਕਲਿਆ। ਜਿਹੜਾ ਉਹਨਾਂ ਨੇ ਹਜ਼ਾਰ ਏਕੜ ਕਿਹਾ ਸੀ ਮਸ਼ੋਬਰੇ, ਉਹਦਾ ਤਾਂ ਉਹਨਾਂ ਨੇ ਕਰ ਹੀ ਦਿੱਤਾ ਕਿ ਨਹੀਂ ਹੈ। ਇੱਕ ਇੱਕ ਕਰਕੇ ਸਾਰਿਆਂ ਸਾਰਾ ਖਤਮ ਹੋ ਜਾਊਗਾ ਜੀ।